ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਅੱਜ ਆਪਾਂ ਲੈ ਕੇ ਆਏ ਹਾਂ ਬਹੁਤ ਹੀ ਜ਼ਿਆਦਾ ਸੋਹਣੇ ਪਿਓਰ ਸਿਲਕ ਦੇ ਵਿੱਚ ਪ੍ਰਿੰਟ ਲੈ ਕੇ ਆਏਂਗੇ। ਤੁਸੀਂ ਪ੍ਰਿੰਟ ਚੈੱਕ ਕਰੋ ਤੇ ਫੈਬਰਿਕ ਇੰਨਾ ਕੁ ਜ਼ਿਆਦਾ ਸੌਫਟ ਹੈ ਵੀ ਮੈਂ ਦੱਸ ਨਹੀਂ ਸਕਦੀ ਵੀ ਕਿੰਨਾ ਕੁ ਜ਼ਿਆਦਾ ਸੋਹਣਾ ਫੈਬਰਿਕ ਹੈ। ਬਹੁਤ ਲਾਈਟ weight stuff ਰਹੂਗਾ ਜੀ, ਮੈਚਿੰਗ ਸੂਟ ਰਹਿਣਗੇ, ਫੁੱਲ ਪਿਓਰ ਦੇ ਵਿੱਚ ਨੇ, ਸੈਮੀ ਦੇ ਵਿੱਚ ਨਹੀਂ ਹੈਗੇ। ਜਿੱਦਾਂ ਕਿ ਇਹ ਵਾਲੀ ਰਹੂਗੀ ਸ਼ਰਟ ਰਹੂਗੀ, ਇਹ ਵਾਲੀ ਬਾਟਮ ਹੈ ਪਿਓਰ ਕਰੇਪ ਦੀ, ਠੀਕ ਹੈ ਜੀ। ਇਹ ਸ਼ਰਟ ਰਹੂਗੀ ਤੇ ਪਿਓਰ ਚਨੌਨ ਦਾ ਦੁਪੱਟਾ, ਫੁੱਲ ਪਿਓਰ ਢਾਈ ਮੀਟਰ ਦਾ ਦੁਪੱਟਾ। ਡਿਜ਼ਾਈਨਿੰਗ ਤੁਸੀਂ ਚੈੱਕ ਕਰ ਸਕਦੇ ਹੋ ਦੁਪੱਟੇ ਦੀ ਵੀ ਕਿੰਨੀ ਜ਼ਿਆਦਾ ਸੋਹਣੀ ਬਣੀ ਹੋਈ ਹੈਗੀ। ਪ੍ਰਾਈਸ ਇਹਨਾਂ ਦਾ ਰਹੂਗਾ ਜੀ ਚਾਰ ਹਜ਼ਾਰ ਵਿਦ ਸ਼ਿਪਿੰਗ ਤੇ ਫੁੱਲ ਪਿਓਰ ਦੇ ਵਿੱਚ ਸੂਟ ਨੇ, ਬਲਾਸਮ ਸਿਲਕ ਦੇ ਵਿੱਚ ਨੇਗੇ, ਫੁੱਲ ਪਿਓਰ, ਕੋਈ ਸੈਮੀ ਨਹੀਂ ਹੈਗਾ ਇਸ ਸਟੱਫ ਤੇ ਫੈਬਰਿਕ ਇੰਨਾ ਕੁ ਜ਼ਿਆਦਾ ਰੂੰ ਵਰਗਾ ਸੌਫਟ ਪਿਆ ਹੈਗਾ ਜਿੰਨਾ ਵੀ ਤੁਸੀਂ ਕਹਿ ਦੋ। ਪਹਿਲਾ ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋ ਜੀ, ਬਹੁਤ ਹੀ ਜ਼ਿਆਦਾ ਸੋਹਣਾ ਹੈਗਾ। ਬਲੂ ਕਲਰ ਦੀ ਬਾਟਮ ਰਹੂਗੀ ਨਾਲ, ਇਹਦੇ ਉੱਪਰ ਤੁਸੀਂ ਵਰਕ ਵਗੈਰਾ ਕਰਾਉਣਾ ਚਾਹੁੰਦੇ ਹੋ, ਤੁਸੀਂ ਐਕਸਟਰਾ ਹਨਾ ਕੁਝ ਵੀ ਕਰਵਾ ਸਕਦੇ ਹੋਗੇ। ਸੇਮ ਫੈਬਰਿਕ ਦੇ ਵਿੱਚ ਸੂਟ ਰਹਿਣਗੇ, ਸੇਮ ਪ੍ਰਾਈਸ ਦੇ ਵਿੱਚ ਸੂਟ ਰਹਿਣਗੇ। ਲਓ ਜੀ, ਇਸ ਤੋਂ ਬਾਅਦ ਆ ਗਿਆ ਜੀ ਯੈਲੋ ਕਲਰ ਦੇ ਵਿੱਚ ਹੈਗਾ ਸੂਟ ਤੇ ਨਾਲ ਹੈਗੀ ਹੈਗੀ ਯੈਲੋ ਕਲਰ ਦੀ ਬਾਟਮ ਹੈਗੀ, ਪਿਓਰ ਕਰੇਪ ਦੀ ਬਾਟਮ ਹੈਗੀ ਇਹ ਵੀ ਤੇ ਇਸ ਤਰ੍ਹਾਂ ਇਹ ਵਾਲਾ ਪ੍ਰਿੰਟ ਬਣਿਆ ਹੋਇਆ ਜੀ ਤੇ ਇਹਦੇ ਨਾਲ ਹੈਗਾ ਜੀ ਇਦਾਂ ਦੁਪੱਟਾ, ਬਹੁਤ ਹੀ ਜ਼ਿਆਦਾ ਸੋਹਣਾ। ਪ੍ਰਾਈਸ ਆਪਣੇ ਨਾਲ ਹੁੰਦੇ ਮੈਂਸ਼ਨ ਕੀਤੇ ਹੁੰਦੇ ਨੇਗੇ, ਚਾਹੇ ਦੀ ਕੋਈ ਹਜ਼ਾਰ ਦਾ ਸੂਟ ਹੈ, ਚਾਹੇ ਦੀ ਦੋ ਦਾ, ਜਿੰਨੇ ਮਰਜ਼ੀ ਦਾ ਹੀ ਪ੍ਰਾਈਸ ਸਾਰਿਆਂ ਦੇ ਨਾਲ ਹੁੰਦੇ ਮੈਂਸ਼ਨ ਨੇ। ਦੁਪੱਟਾ ਚੈੱਕ ਕਰੋ ਜੀ, ਬਹੁਤ ਹੀ ਜ਼ਿਆਦਾ ਸੋਹਣਾ ਹੈਗਾ, ਪਿਓਰ ਚਨੌਨ ਦੇ ਦੁਪੱਟੇ ਦੇ ਉੱਪਰ ਪ੍ਰਿੰਟਿੰਗ ਹੋਈ ਹੋਈ ਹੈ ਕਿ ਇਹ ਵਾਲੀ ਤੇ ਚਾਰ ਹਜ਼ਾਰ ਪ੍ਰਾਈਸ ਹੈਗਾ। ਸਾਰੇ ਸੂਟਾਂ ਦਾ ਸੇਮ ਪ੍ਰਾਈਸ ਰਹੂਗਾ। ਲਓ ਜੀ, ਨੈਕਸਟ ਤੁਸੀਂ ਦੇਖ ਸਕਦੇ ਹੋ ਰਸਟ ਕਲਰ ਦਾ ਸੂਟ ਹੈ ਜੀ, ਬਹੁਤ ਹੀ ਜ਼ਿਆਦਾ ਸੋਹਣਾ ਡਿਜ਼ਾਈਨ ਚੈੱਕ ਕਰ ਸਕਦੇ ਹੋਗੇ। ਲਓ ਜੀ, ਡਿਜ਼ਾਈਨ ਤੁਸੀਂ ਦੇਖ ਸਕਦੇ ਹੋਗੇ ਤੇ ਨਾਲ ਹੈਗੀ ਹੈ ਰਸਟ ਕਲਰ ਦੀ ਬਾਟਮ ਹੈਗੀ ਤੇ ਨਾਲ ਹੈਗਾ ਪ੍ਰਿੰਟ ਦੁਪੱਟਾ, ਤੁਸੀਂ ਚੈੱਕ ਕਰ ਸਕਦੇ ਹੋ ਜੀ, ਬਹੁਤ ਹੀ ਜ਼ਿਆਦਾ ਸੋਹਣਾ ਇਦਾਂ ਡਿਜ਼ਾਈਨ ਕੀਤਾ ਹੋਇਆ ਦੁਪੱਟਾ, ਫੋਰ ਸਾਈਡ ਬਾਰਡਰ ਤੇ ਵਿੱਚ ਬੂਟੀ ਹੈਗੀ, ਬਹੁਤ ਸੋਹਣੀ ਡਿਜ਼ਾਈਨਿੰਗ ਹੋਈ ਹੋਈ ਹੈ ਦੁਪੱਟੇ ਦੇ ਵਿੱਚ। ਲਓ ਜੀ, ਬਾਕੀ ਜਦੋਂ ਲੈਸ ਵਗੈਰਾ ਤੁਸੀਂ ਲਗਵਾਓਗੇ ਇਸ ਤੋਂ ਵੀ ਜ਼ਿਆਦਾ ਸੋਹਣਾ ਬਣ ਜਾਣਾਗਾ ਸੂਟ। ਫਿਰ ਹੈਗਾ ਜੀ ਨਿਓਨ ਪਿੰਕ ਕਲਰ ਦੇ ਵਿੱਚ, ਜਿੱਦਾਂ ਕਿ ਹੈ ਨਾ ਸਰਦੀਆਂ ਦੇ ਵਿੱਚ ਸਰਦੀਆਂ ਦੇ ਵਿੱਚ ਜਿੱਦਾਂ ਕਿ ਨਾ ਥੋੜੇ ਜਿਹੇ ਕਲਰ ਡਾਰਕ ਦੇ ਵਿੱਚ ਹੀ ਸੋਹਣੇ ਲੱਗਦੇ ਨੇ ਸ਼ੇਡ ਆਪਾਂ ਪਾਏ ਹੋਏ। ਲਓ ਜੀ, ਇਹ ਵਾਲਾ ਪ੍ਰਿੰਟ ਤੁਸੀਂ ਚੈੱਕ ਕਰੋ ਤੇ ਨਾਲ ਬਾਟਮ ਚੈੱਕ ਕਰੋ, ਦੁਪੱਟਾ ਚੈੱਕ ਕਰੋ ਜੀ। ਬਹੁਤ ਜ਼ਿਆਦਾ ਸੋਹਣੀ ਡਿਜ਼ਾਈਨਿੰਗ ਹੋਈ ਹੈ ਦੁਪੱਟਿਆਂ ਤੇ। ਜਿਹੜੇ ਵਧੀਆ ਸੂਟ ਹੁੰਦੇ ਨੇ, ਥੋੜੇ ਜਿਹੇ ਨਾ ਮਹਿੰਗੇ ਸੂਟ ਹੁੰਦੇ ਨੇ, ਉਹਨਾਂ ਦੀ ਡਿਜ਼ਾਈਨਿੰਗ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਡਿਫਰੈਂਟ ਸਟਾਈਲ ਦੇ ਵਿੱਚ ਹੁੰਦੀ ਹੈਗੀ। ਦੁਪੱਟਾ ਤੁਸੀਂ ਚੈੱਕ ਕਰੋ ਜੀ, ਪਿਓਰ ਦੇ ਵਿੱਚ ਹੈਗਾ ਸੂਟ। ਲਓ ਜੀ, ਇਸ ਤੋਂ ਬਾਅਦ ਇਸ ਤਰ੍ਹਾਂ ਦੇਖੋ ਡਿਜ਼ਾਈਨ, ਬਹੁਤ ਹੀ ਪਿਆਰਾ ਡਿਜ਼ਾਈਨ ਬਣਿਆ ਹੋਇਆ ਹੈਗਾ ਦੁਪੱਟੇ ਤੇ। ਨੈਕਸਟ ਕਲਰ ਤੁਸੀਂ ਚੈੱਕ ਕਰੋ, ਪਿੰਕ ਪੀਚ ਜਿਹਾ ਕਲਰ ਹੈ, ਬਹੁਤ ਹੀ ਜ਼ਿਆਦਾ ਸੋਹਣਾ ਕਲਰ ਹੈਗਾ। ਲਓ ਜੀ, ਪਿੰਕ ਪੀਚ ਜਿਹਾ ਕਲਰ ਹੈਗਾ ਤੇ ਇਦਾਂ ਇਹ ਵਾਲੀ ਸ਼ਰਟ ਹੈਗੀ, ਬਾਟਮ ਤੁਸੀਂ ਦੇਖ ਸਕਦੇ ਹੋ ਇਦਾਂ ਦੀ ਬਣੀ ਹੋਈ ਹੈਗੀ। ਤੇ ਇਹਦਾ ਵੀ ਤੁਹਾਨੂੰ ਆਪਾਂ ਦੁਪੱਟਾ ਚੈੱਕ ਕਰਾਉਂਦੇ ਹਾਂ। ਸ਼ਰਟ ਤੁਸੀਂ ਦੇਖ ਸਕਦੇ ਹੋ, ਬਹੁਤ ਸੌਫਟ ਕੱਪੜੇ ਨੇ ਜੀ ਸਾਰੇ, ਹਨਾ। ਲਓ ਜੀ, ਡਿਜ਼ਾਈਨ ਚੈੱਕ ਕਰੋ ਦੁਪੱਟੇ ਦਾ, ਕਿੰਨਾ ਜ਼ਿਆਦਾ ਸੋਹਣਾ ਡਿਜ਼ਾਈਨ ਬਣਿਆ ਹੋਇਆ ਹੈਗਾ। ਲਓ ਜੀ, ਇਸ ਤਰ੍ਹਾਂ ਇਹ ਵਾਲੇ ਦੁਪੱਟਾ ਹੈਗਾ ਇਹਦੇ ਨਾਲ, ਠੀਕ ਹੈ ਜੀ। ਇਸ ਤੋਂ ਬਾਅਦ ਆ ਗਿਆ ਜੀ ਫਰੋਜ਼ੀ ਸ਼ੇਡ ਦੇ ਵਿੱਚ ਹੈਗਾ ਸੂਟ ਤੇ ਬਹੁਤ ਜ਼ਿਆਦਾ ਸੋਹਣਾ ਗ੍ਰੀਨ ਗ੍ਰੀਨ ਕਲਰ ਹੈਗਾ। ਲਓ ਜੀ, ਸੌਰੀ, ਗ੍ਰੀਨ ਦੇ ਵਿੱਚ ਹੈਗਾ। ਤੇ ਲਓ ਜੀ, ਇਸ ਤਰ੍ਹਾਂ ਇਹ ਵਾਲੀ ਹੈਗੀ ਹੈਗੀ ਸ਼ਰਟ ਬਣੀ ਹੋਈ ਹੈ। ਡਿਜ਼ਾਈਨਿੰਗ ਚੈੱਕ ਕਰੋ ਜੀ ਤੁਸੀਂ ਸ਼ਰਟ ਦੀ, ਤੇ ਇਦਾਂ ਇਹ ਵਾਲੀ ਹੈਗੀ ਹੈ ਬਾਟਮ ਹੈ ਜੀ। ਤੇ ਦੁਪੱਟਾ ਤੁਹਾਨੂੰ ਆਪਾਂ ਚੈੱਕ ਕਰਾ ਦਿੰਨੇ ਆ ਵੀ ਕਿੰਨਾ ਜ਼ਿਆਦਾ ਸੋਹਣਾ, ਤੁਸੀਂ ਦੁਪੱਟਾ ਦੇਖੋ। ਲਓ ਜੀ, ਦੇਖੋ। ਤੇ ਕੁਛ ਗੱਲਬਾਤ ਹੈ ਅੱਜ ਵਾਲੇ, ਮਤਲਬ ਜਿਹੜਾ ਵੀ ਆਪਾਂ ਸੂਟ ਦਿਖਾਏ ਨੇਗੇ, ਤੁਸੀਂ ਦੇਖ ਸਕਦੇ ਹੋ ਨਾ, ਬਹੁਤ ਵਧੀਆ ਦੇ ਵਿੱਚ ਨੇਗੇ, ਕੁਆਲਿਟੀ ਪੱਖੋਂ ਨਹੀਂ। ਜਿਹੜਾ ਸੂਟ ਇੱਕ ਵਾਰੀ ਇਹ ਕਿਸੇ ਨੇ ਵੀ ਖਰੀਦ ਲਿਆ ਨਾ, ਬਾਰ-ਬਾਰ ਸੂਟ ਮੰਗਣਗੇ ਵੀ ਸਾਨੂੰ ਇਹਦੇ ਨਾਲ ਦੇ ਸੂਟ ਚਾਹੀਦੇ ਨੇਗੇ। ਲਓ, ਇੱਕ ਡਿਜ਼ਾਈਨ ਪਹਿਲਾਂ ਦਿਖਾ ਚੁੱਕੇ ਆਂਗੇ ਕਲਰ, ਤੇ ਇੱਕ ਹੁਣ ਆਪਾਂ ਤੁਹਾਨੂੰ ਇਹ ਵਾਲਾ ਡਿਜ਼ਾਈਨ ਚੈੱਕ ਕਰੋ, ਮਸਟਰਡ ਸ਼ੇਡ ਦੇ ਉੱਪਰ ਬਣਿਆ ਹੋਇਆ। ਇਹ ਸ਼ਰਟ ਬਣੀ ਹੋਈ ਹੈ, ਇਹ ਵਾਲੀ ਬਾਟਮ ਹੈ, ਠੀਕ ਹੈ ਜੀ। ਤੇ ਨਾਲ ਹੈਗਾ ਦੁਪੱਟਾ, ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰਾ ਦੁਪੱਟਾ ਬਣਿਆ ਹੋਇਆ ਹੈਗਾ ਇਸ ਤਰ੍ਹਾਂ। ਤੇ ਫੁੱਲ ਮੈਂ ਤੁਹਾਨੂੰ ਹਾਫ ਖੋਲ ਕੇ ਦਿਖਾ ਦੇਣੀ, ਇਦਾਂ ਡਿਜ਼ਾਈਨਿੰਗ ਹੋਈ ਹੋਈ ਹੈ, ਠੀਕ ਹੈ ਜੀ। ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਹੈਗਾ ਤਾਂ ਤੁਸੀਂ ਆਰਡਰ ਕਰ ਸਕਦੇ ਹੋ ਜਲਦੀ ਜਲਦੀ। ਤੇ ਸਾਰੇ ਸੂਟ ਨੇਗੇ ਫੁੱਲ ਪਿਓਰ ਦੇ ਵਿੱਚ ਨੇ, ਸੈਮੀ ਦੇ ਵਿੱਚ ਕੋਈ ਵੀ ਨਹੀਂ ਹੈਗਾ। ਤੇ ਪ੍ਰਾਈਸ ਸਾਰਿਆਂ ਦਾ ਹੈਗਾ ਚਾਰ ਹਜ਼ਾਰ ਵਿਦ ਸ਼ਿਪਿੰਗ ਹੈ। ਸਟਿਚਿੰਗ ਕਰਵਾਉਂਗੇ, ਮਤਲਬ ਹੋਰ ਵੀ ਤੁਸੀਂ ਐਡ ਕਰਵਾਉਣੇ ਹਨ, ਉਹਦੇ ਐਕਸਟਰਾ ਚਾਰਜੇਸ ਹੋਣਗੇ। ਪੂਰੀ ਉਮੀਦ ਹੈ ਜੀ ਤੁਹਾਨੂੰ ਸੂਟ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ, ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।